ਸਤਿ ਸ਼੍ਰੀ ਅਕਾਲ ਦੋਸਤੋ, ਹੁਣੇ-ਹੁਣੇ ਸਕੂਲਾਂ ਨੂੰ ਲੈ ਕੇ ਫਿਰ ਵੱਡੀ ਖਬਰ ਆ ਚੁੱਕੀ ਹੈ। ਦੋਸਤੋ, ਸਕੂਲਾਂ ਦੇ ਵਿੱਚ ਛੁੱਟੀਆਂ ਨੂੰ ਵਾਧੇ ਨੂੰ ਲੈ ਕੇ ਇਹ ਜੋ ਖਬਰ ਆਈ ਹੈ, ਇਸ ਖਬਰ ਬਾਰੇ ਤੁਹਾਨੂੰ ਦੱਸਾਂਗੇ। ਦੋਸਤੋ, ਉਸ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਪੰਜਾਬ ਦੇ ਸਕੂਲਾਂ ਦੇ ਵਿੱਚ ਜੋ ਛੁੱਟੀਆਂ ਵਧਾਈਆਂ ਗਈਆਂ ਸਨ, ਹੁਣ ਜੋ ਇਸ ਦਾ ਐਲਾਨ ਹੈ, ਜੋ ਇਹ ਦੋਸਤੋ ਛੁੱਟੀਆਂ ਹਨ ਇਹ 19 ਤਰੀਕ ਤੱਕ ਕਰ ਦਿੱਤੀਆਂ ਨੇ ਤੇ 20 ਜਨਵਰੀ ਨੂੰ ਸਕੂਲ ਖੁੱਲ੍ਹਣਗੇ। ਦਰਅਸਲ ਇਹ ਖਬਰ ਦੋਸਤੋ ਪਾਕਿਸਤਾਨ ਦੇ ਪੰਜਾਬ ਦੀ ਹੈ, ਜਿੱਥੇ ਕਿ 36 ਬੱਚਿਆਂ ਦੀ ਜੋ ਠੰਡ ਦੇ ਕਾਰਨ ਮੌਤ ਹੋ ਗਈ ਹੈ। ਉਸ ਤੋਂ ਬਾਅਦ ਉੱਥੇ ਇਹ ਫੈਸਲਾ ਕੀਤਾ ਗਿਆ ਹੈ ਕਿ ਇਹ ਛੁੱਟੀਆਂ ਜੋ ਹਨ ਇਹ ਵਧਾ ਕੇ ਹੁਣ 19 ਤਰੀਕ ਤੱਕ ਕਰ ਦਿੱਤੀਆਂ ਨੇ ਤੇ 20 ਜਨਵਰੀ ਨੂੰ ਉੱਥੇ ਸਕੂਲ ਖੁੱਲ੍ਹਣਗੇ। ਦੋਸਤੋ, ਉੱਥੇ ਹੀ ਪੰਜਾਬ ਵਿੱਚ ਵੀ ਕੜਾਕੇ ਦੀ ਠੰਡ ਵੱਧ ਰਹੀ ਹੈ, ਇਸ ਲਈ ਇੱਥੇ ਵੀ ਛੁੱਟੀਆਂ ਨੂੰ ਲੈ ਕੇ ਮਾਪੇ ਅਪੀਲ ਕਰ ਰਹੇ ਹਨ ਕਿ ਪੰਜਾਬ ਦੇ ਵਿੱਚ ਵੀ ਸਕੂਲਾਂ ਦੇ ਵਿੱਚ ਛੁੱਟੀਆਂ ਵਧਾ ਦਿੱਤੀਆਂ ਜਾਣ। ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।